ਤੈਨਾਂ ਵੀ ਫਾਇਦਾ ਸਿੱਧਾ ਅਰ ਜਮਨਾ ਮਾਪੇਵਾਂ ਦਾ ਨਾ ਉੱਚਾ ਕਰਾਉਣਾ ਪਰਵਾਰ ਪੱਟੀ ਨਾਂ ਦੇ ਵੈ ਗੁਰੂ ਦਾ ਖਾਲਸਾ ਰਈ ਗੁਰੂ ਦੀ ਫਤਿਹ ਤੁਹਾਨੂੰ ਕੀ ਆਦਾ ਦੀ ਜਿੰਦਗੇ ਸੋਣ ਸਤ ਗੁਰ ਦੀ ਬਾਣੀ ਜਉ ਸਰ ਬਾਤੀ ਦਾ ਮੜਾ ਕਰਨ ਦਾ ਅਸੀ ਕਰਦੇ ਆ ਮੈਂ ਗੁਰੂ ਕਾ ਖਾਲਸਾ ਵਾ ਗੁਰੂ ਕੀ ਫਤਿਹ ਕੀ ਨਾਮ ਆਪਣਾ ਤੇ ਅੱਜ ਦਾ ਕੀ ਪ੍ਰੋਗਰਾਮ ਰੱਖਿਆ ਸਭ ਤੋਂ ਪਹਿਲਾਂ ਜੀ ਮੈਂ ਫਤਿਹ ਅਰਜ ਕਰਦਾ ਆਖੋ ਗੱਜ ਜੀ ਕੇ ਵਾਹਿਗੁਰੂ ਜੀ ਕਾ ਖਾਲਸਾ ਜੀ ਸਿਰ ਵਾਹਿਗੁਰੂ ਜੀ ਕੀ ਫਤਿਹ ਜੀ ਦਾਸ ਹਰਸ਼ਕ ਜਿੰਦਰਪਾਲ ਸਿੰਘ ਫੌਜੀ ਚਾਂਸਰ ਨਗਰ ਸੇਵਾ ਸੁਸਾਇਟੀ 15 ਸਾਲ ਤੋਂ ਕਲੱਬ ਦੀ ਪ੍ਰਧਾਨਗੀ ਦੀ ਗਵਾਹੀ ਦੇ ਹੇਠ ਜੋ ਅੱਜ 17ਵਾਂ ਖੂਨਦਾਨ ਕੈਂਪ ਪੱਟੀ ਪਰਿਵਾਰ ਵੱਲੋਂ ਲਗਾਇਆ ਗਿਆ ਜੀ ਜੋ ਸਰਦਾਰ ਸੁਖਦੇਵ ਸਿੰਘ ਐਸਸੀ ਦੀ ਯਾਦ ਨੂੰ ਮੁੱਖ ਰੱਖਦੇ ਹੋਏ ਪੱਟੀ ਪਰਿਵਾਰ ਅਤੇ ਚਾਂਸਰ ਨਗਰ ਸੇਵਾ ਸੁਸਾਇਟੀ ਵੱਲੋਂ ਇਹ ਆਪਰਾਲਾ ਕੀਤਾ ਜਾਂਦਾ ਜੋ ਨਵੇਂ ਸਾਲ ਨੂੰ ਇਹ ਖੂਨਦਾਨ ਕੈਂਪ ਤੇ ਅੱਖਾਂ ਦਾ ਕੈਂਪ ਮੈਡੀਕਲ ਕੈਂਪ ਔਰ ਵੱਖ-ਵੱਖ ਤਰ੍ਹਾਂ ਦੇ ਕੈਂਪ ਲਗਾਏ ਜਾਂਦੇ ਹਨ ਬਾਕੀ ਸੋਸਾਇਟੀ ਵੱਲੋਂ ਇੱਥੇ ਲੋੜਵੰਦ ਪਰਿਵਾਰਾਂ ਦੇ ਕਈ ਮਕਾਨ ਵੀ ਪਾ ਕੇ ਦਿੱਤੇ ਅਤੇ ਗਰੀਬ ਲੜਕੀਆਂ ਦੇ ਵਿਆਹ ਸ਼ਾਦੀਆਂ ਦੇ ਵਿੱਚ ਵੀ ਉਪਰਾਲਾ ਕਰਦੇ ਆਂ ਔਰ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਨਾਲ ਸੰਯੋਗ ਦਿੰਦੀ ਆ ਔਰ ਮਹੱਲੇ ਨਿਵਾਸੀਆਂ ਦਾ ਮੈਂ ਆਪਣੇ ਵੱਲੋਂ ਔਰ ਸੋਸਾਇਟੀ ਵੱਲੋਂ ਬਹੁਤ ਧੰਨਵਾਦੀ ਆ ਜੋ ਮੋਢੇ ਨਾਲ ਮੋਢਾ ਜੋੜ ਕੇ ਸਾਥ ਦਿੰਦੇ ਆ ਅਤੇ ਨਾਲ ਹਰੇਕ ਕੰਮ ਦੇ ਵਿੱਚ ਉਹ ਸਾਡੇ ਨਾਲ ਖੜਦੇ ਨੇ ਕਿੰਨੇ ਕਿੰਨੇ ਜੁੰਟੇ ਹੁਣ ਤੱਕ ਹੋ ਚੁੱਕੀਆਂ ਨਹੀਂ ਇਸ ਟਾਈਮ ਜੀ 30 ਦੇ ਕਰੀਬ ਜੁੰਟਾ ਬਲੱਡ ਦੀਆਂ ਹੋ ਚੁੱਕੀਆਂ ਜੋ ਪੇਸ਼ੈਂਟਾ ਪਟੋਕਾ 250 ਦੇ ਕਰੀਬ ਹੋ ਚੁੱਕਿਆ ਜੋ ਦਵਾਈਆਂ ਲੈ ਕੇ ਗਿਆ ਔਰ ਐਨਕਾ ਜੋ ਲੈ ਕੇ ਗਿਆ ਨੇ ਉਹ 1.5 200 ਦੇ ਕਰੀਬ ਹੋ ਚੁੱਕੀਆਂ ਨੇ ਜੋ ਵੱਖ-ਵੱਖ ਲੋਕ ਇਤੋਂ ਗਲੀਆਂ ਮਹੱਲੇ ਨਿਵਾਸੀਆਂ ਤੋਂ ਲਗਾਤਾਰ ਤਿੰਨ ਚਾਰ ਦਿਨਾਂ ਤੋਂ ਲਾਸਮਟਾ ਕਰਾ ਕੇ ਅਸੀਂ ਵੱਖ-ਵੱਖ ਤਰ੍ਹਾਂ ਦੇ ਅਦਾਰਿਆਂ ਦੇ ਉੱਤੇ ਜਾ ਕੇ ਅਸੀਂ ਲੋਕਾਂ ਨੂੰ ਪ੍ਰਚਾਰ ਕੀਤਾ ਤੇ ਅੱਜ ਠਾਠਾ ਮਾਰਦਾ ਇਕੱਠ ਦੇ ਵਿੱਚ ਅੱਜ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਸ ਟਾਈਮ ਤੱਕ ਇਹ ਕੈਂਪ ਚੱਲਦਾ ਰਹੇ ਹਾਂਜੀ ਭਾਬੇ ਕੀ ਨਾਮ ਆ ਤੁਸੀਂ ਕੀ ਕਹਿਣਾ ਚਾਹੁੰਗਾ ਜੀ ਨਾਮ ਅਰਜੀਤ ਸਿੰਘ ਆ ਜੀ ਤੁਹਾਡਾ ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਦਾ ਖਾਲਸਾ ਜੀ ਵਾਹਿਗੁਰੂ ਜੀ ਦੀ ਫਤਿਹ ਇਹ ਜਿਹੜਾ ਕੈਂਪ ਆ ਸਰਦਾਰ ਸਰਦੇਸ਼ ਸਿੰਘ ਐਸਆਈ ਦੀ ਯਾਦ ਦੇ ਵਿੱਚ ਲੱਗਿਆ ਬਲੱਡ ਕੈਂਪ ਇਹ ਜਿਹੜਾ ਕੈਂਪ ਲਗਾਤਾਰ ਚੱਲਦਾ ਆ ਹਿਸਾਬ ਇੱਕ ਦਿਨ ਤੋਂ ਇਹ 17ਵਾਂ ਕੈਂਪ ਆ ਜੀ ਇਹ ਪੱਟੀ ਪਰਿਵਾਰ ਵਾਲੋਂ ਔਰ ਮਹੱਲੇ ਦੇ ਸਹਿਯੋਗ ਨਾਲ ਇਹ ਕੈਂਪ ਲੱਗਦਾ ਜਿਹਦੇ ਵਿੱਚ ਅੱਖਾਂ ਦਾ ਕੈਂਪ ਸੀ ਹੈਂਡ ਕਵਰਿੰਗਾਂ ਗਈਆਂ ਦੂਜਾ ਮੈਡੀਕਲ ਕੈਂਪ ਸੀ ਉਹ ਮੈਡੀਕਲ ਦਵਾਈਆਂ ਦਿੱਤਣ ਆ ਗਿਆਂ ਲਾਗੜ ਦਾ ਪ੍ਰਬੰਧ ਆ ਜੀ ਇਹ ਅੱਜ ਸਾਲ ਦੀ ਤਰ੍ਹਾਂ ਪਹਿਲਾ ਸਾਰਾ ਕੈਂਪ ਲੱਗ ਚੁੱਕਿਆ ਅੱਜ ਸਰਮਾ ਕੈਂਪ ਆ ਇਹ ਡਾਕਟਰ ਸਾਹਿਬ ਕਿੱਥੋਂ ਕਿੱਥੋਂ ਆਏ ਨੇ ਡਾਕਟਰ ਸਾਹਿਬ ਇੱਕ ਆਇਆ ਜੀ ਬਲੱਡ ਬੈਂਕ ਬਲੱਡ ਬੈਂਕ ਆ ਜੀ ਅਜੀਤ ਬਲੱਡ ਬੈਂਕ ਅਜੀਤ ਬਲੱਡ ਬੈਂਕ ਤੇ ਇੱਕ ਗੁਪਤਾ ਹਸਪਤਾਲ ਆਈ ਹੋਰ ਲਗੋਤਾ ਉਹ ਹਸਪਤਾਲ ਆਈ ਕੇਅਰ ਸੈਂਟਰ ਪਾਵਰ ਹਾਊਸ ਰੋਡ ਬਟੰਡਾ ਨਾਮ ਆਪਨ ਗਗਨਦੀਪ ਕੋਰਸਰ ਅਜੇ ਤੇ कॅम्प ਲੱਗਿਆ ਕਿਸੇ ਜੀ ਦਾ ਲੱਗਿਆ ਕਿਹੜੀ ਬਸਤੀ ਚ ਲੱਗਿਆ ਗੁਰੂ ਨਾਨਕ ਕੈਂਪਸ ਸਰ ਅਸੀਂ ਗੁਰੂ ਨਾਨਕ ਬਲੱਡ ਬੈਂਕ ਬਲੱਡ ਸੈਂਟਰ ਦੇ ਵੱਲੋਂ ਆਏ ਹਾਂ ਬਠਿੰਡਾ ਵੱਲੋਂ ਜਦਲਸਰ ਨਗਰ ਦੇ ਵਿੱਚ ਅਸੀਂ ਕੈਂਪ ਲਾਇਆ ਜਦਲਸਰ ਨਗਰ ਸੇਵਾ ਸੁਸਾਇਟੀ ਦੇ ਨਾਮ 'ਤੇ ਜਿਸ ਤੜਾ ਹੈ ਸੁਸਾਇਟੀ ਨੇ ਸਵੇਰ ਤੋਂ ਲੈ ਕੇ ਹੁਣ ਤੱਕ 30 ਯੂਨਟ ਬਲੱਡ ਕਲੈਕਟ ਕਰਵਾਤਾ ਕਿੰਨੇ ਘੰਟੇ ਲੋਡ 1 ਮਰੀਜ਼ਾਂ ਦੀ ਹੈਲਪ ਦੇ ਵਿੱਚ ਬਹੁਤ ਕੰਮ ਆਊਗਾ ਕਿੰਨੇ ਘੰਟੇ ਹੁਣ ਤੱਕ ਹੋ ਚੁੱਕੀਆਂ ਹੋ ਚੁੱਕੀਆਂ 3 ਘੰਟੇ ਹੋ ਗਏ ਸਰ ਤੇ ਔਰ ਕੁ ਮੈਸੇਜ ਦੇਣਾ ਚਾਹੁੰ ਮਿਠੰਡ ਬਸੀਆਂ ਨੂੰ ਜਿਨ੍ਹਾਂ ਨੇ ਡੋਨੇਸ਼ਨ ਕੀਤੀ ਸਰ ਉਹਨਾਂ ਦਾ तहे ਦਿਲੋਂ ਧੰਨਵਾਦ ਜਿਹੜੇ ਉਹਨਾਂ ਨੇ ਡੋਨੇਟ ਕੀਤਾ ਉਹ ਕਿਸੇ ਜ਼ਰੂਰਤਮੰਦ ਦੇ ਕੰਮ ਆਊਗਾ ਮੈਂ ਸੁਸਾਇਟੀ ਵਾਲਿਆਂ ਦਾ ਵੀ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੀ ਆ ਸਰ ਧੰਨਵਾਦ ਮੁੱਖ ਕੱਟ ਦੁਨੀਆਂ ਦੇ ਵੰਡ ਖੁਸ਼ੀਆਂ ਖੇੜੇ ਮੁੱਖ ਕੱਟ ਦੁਨੀਆਂ ਦੇ ਵਾਡ ਖੁਸ਼ੀਆਂ ਖੇਲੇ ਅਰਦਾਸੇ ਦਾਤ